ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਗਿੱਲ। Sach Bani News channel ਨਾਲ ਕਾਫੀ ਸਮੇਂ ਤੋਂ ਤੁਸੀਂ ਜੁੜੇ ਹੋ ਤੇ ਇਸੇ ਤਰ੍ਹਾਂ ਅੱਗੇ ਵੀ ਉਮੀਦ ਹੈ ਜੁੜੇ ਰਹੋਗੇ। ਤੇ ਅੱਜ ਤੁਹਾਡੇ ਨਾਲ ਖੁਸ਼ਖਬਰੀ ਸਾਂਝੀ ਕਰਨ ਜਾ ਰਹੇ ਹਾਂ। ਇਹ ਸਿਲਵਰ play Buten ਹੈ ਜਿਹੜਾ ਅੱਜ ਆਪਾਂ ਨੂੰ ਇਹ YouTube ਵੱਲੋਂ ਭੇਜਿਆ ਗਿਆ, ਗਿਫਟ ਕੀਤਾ ਗਿਆ। ਤੇ ਸਿਲਵਰ play Buten ਇੱਕ ਲੱਖ ਸਬਸਕ੍ਰਾਈਬਰ ਪੂਰੇ ਹੋਣ ਤੇ ਅੱਜ YouTube ਵੱਲੋਂ ਆਪਣੇ ਘਰੇ ਭੇਜਿਆ ਗਿਆ। ਤੁਹਾਡਾ ਸਾਰਿਆਂ ਦਾ ਬੜਾ ਸਹਿਯੋਗ ਰਿਹਾ ਇਹਦੇ ਵਿੱਚ, ਜਿੰਨਾ ਮਿੱਤਰਾਂ ਦੋਸਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਲਗਾਤਾਰ ਵੇਖਦੇ ਹੋ, ਸਾਡੇ ਤੇ ਭਰੋਸਾ ਤੁਸੀਂ ਕਾਇਮ ਰੱਖਿਆ ਤੇ ਅਸੀਂ ਵੀ ਇਹੀ ਅੱਗੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਸੇ ਤਰ੍ਹਾਂ ਤੁਹਾਡੇ ਭਰੋਸੇ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਜਿਹੜਾ ਇਹ ਸਿਲਵਰ play Buten ਹੈ, ਇਹਨੂੰ ਓਪਨ ਕਰਦੇ ਹਾਂ, ਓਪਨ ਕਰਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਇਸ ਨੂੰ ਰੱਖਾਂਗੇ। ਸਾਈਦੀਪ, ਇਹਨੂੰ ਪਹਿਲਾਂ ਤਾਂ ਓਪਨ ਕਰਕੇ ਆਪਾਂ।
ਜੇ ਇੱਥੇ ਜੇ ਜੇ ਤੁਸੀਂ ਇਹਦੇ ਉੱਤੇ ਜੁੜੇ ਆ ਤੇ ਹੈ ਉਹ ਜੁੜੇ ਹੀ ਰਹੇ ਹੋ।
ਹੂੰ ਹਾਂ,
ਆਏਂ ਤਾਂ ਬੋਲਣਾ ਭੁੱਲ ਹੀ
ਤੂੰ ਤੂੰ ਵੀ
ਚਲੋ
ਗਿਆ।
ਬਣਾ ਲਈ ਕੋਈ, ਤੂੰ ਵੀ ਬਣਾ ਲਈ।
ਕੋਈ ਨਹੀਂ। ਆ ਆ ਚੱਲ ਖੋਲ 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 ਆ, ਇਧਰੋਂ ਖੋਲੋ, ਇਧਰੋਂ ਮੈਂ ਖੋਲਣਾ। ਲੈ ਆ ਇੱਕ ਤਾਂ ਸ- ਅ, YouTube ਵੱਲੋਂ ਇਹ ਸਰਟੀਫਿਕੇਟ ਜਿਹੜਾ ਦਿੱਤਾ ਗਿਆ, ਦੇਖ ਸਕਦੇ ਹੋ ਤੁਸੀਂ, ਬੜਾ ਖੁਸ਼ੀ ਨਾਲ ਦੱਸ ਰਹੇ ਹਾਂ ਅਸੀਂ। ਤੇ ਇਸ ਤਰ੍ਹਾਂ ਹੀ ਜਿਹੜਾ ਇਹ play Buten ਹੈ, ਸਿਲਵਰ play Buten ਸਹਿਜ, ਹਾਂ, ਇਹ ਸਿਲਵਰ play Buten ਹੈ ਜਿਹੜਾ YouTube ਨੇ ਭੇਜਿਆ ਇੱਕ ਲੱਖ ਸਬਸਕ੍ਰਾਈਬਰ ਹੋਣ ਤੇ। ਤੇ ਤੁਸੀਂ ਜ਼ਰੂਰ ਆਪਣੇ ਕਮੈਂਟ ਕਰਕੇ ਵੀ ਰਾਏ ਜ਼ਰੂਰ ਦੇਣਾ। ਇਹ ਤੁਹਾਡਾ ਅਸਲ ਦੇ ਵਿੱਚ Sach Bani News ਜਿਹੜਾ ਚੈਨਲ ਤੁਸੀਂ ਪਸੰਦ ਕਰਦੇ ਹੋ, ਤੁਹਾਡਾ ਸਾਰਿਆਂ ਦਾ ਇਹ ਸਭ ਤੋਂ ਪਹਿਲਾ ਜਿਹੜਾ play Buten ਆ ਗਿਆ। ਤੇ ਇਸੇ ਤਰ੍ਹਾਂ ਅੱਗੇ ਸਹਿਯੋਗ ਕਰਦੇ ਰਹੋ। ਫਿਰ ਇਸੇ ਤਰ੍ਹਾਂ ਤੁਹਾਡੇ ਤੋਂ ਅਸੀਂ ਉਮੀਦ ਵੀ ਕਰਦੇ ਹਾਂ, ਜਿਸ ਤਰੀਕੇ ਦੇ ਨਾਲ Sach Bani channel ਨੂੰ ਬੜੇ ਵਾਰੀ ਡੱਬਾ ਤੱਕ ਕਿਹਾ ਗਿਆ, ਪਰ ਤੁਸੀਂ ਭਰੋਸਾ ਰੱਖਿਆ ਇਸ ਤੇ, ਇਹਦੇ ਵਿੱਚੋਂ ਤੁਸੀਂ ਸਾਨੂੰ ਅੱਜ ਇਹ ਅਵਾਰਡ ਦਿੱਤਾ ਹੈ ਤੇ ਇਹ ਸਹਿਜ ਪੁੱਤ ਦੇ ਹੱਥਾਂ 'ਚ ਹੈ, ਇਹ ਤੁਹਾਡਾ ਅਵਾਰਡ ਹੈ। ਧੰਨਵਾਦ।